Ludhiana ਦੀਆਂ ਗਲੀਆਂ ਵਿੱਚ ਘੁੰਮਦੇ ਅਵਾਰਾ ਕੁੱਤੇ ਲੋਕਾਂ ਲਈ ਜੀਅ ਦਾ ਜੰਜਾਲ ਬਣ ਚੁੱਕੇ ਨੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਪਿਛਲੇ 15 ਮਹੀਨਿਆਂ ਦੌਰਾਨ Ludhiana ਦੇ ਸਿਵਲ ਹਸਪਤਾਲ 'ਚ 7619 ਅਵਾਰਾ ਕੁੱਤਿਆਂ ਵੱਲੋਂ ਕੱਟਣ ਦੇ ਮਾਮਲੇ ਸਾਹਮਣੇ ਆਏ ਨੇ। ਆਰਟੀਆਈ ਐਕਟਿਵਿਸਟ ਰੋਹਿਤ ਸੱਭਰਵਾਲ ਵੱਲੋਂ ਪਾਈ ਗਈ ਇੱਕ ਅਰਜ਼ੀ 'ਚ 1 ਜਨਵਰੀ 2018 ਤੋਂ ਲੈ ਕੇ 31 ਮਾਰਚ 2019 ਤੱਕ ਦੇ ਸਮੇਂ ਸੰਬੰਧੀ ਇਹ ਜਾਣਕਾਰੀ ਮੰਗੀ ਗਈ ਸੀ, ਜਿਸ ਦੇ ਜਵਾਬ 'ਚ ਹਸਪਤਾਲ ਵੱਲੋਂ ਜਾਣਕਾਰੀ ਮੁਹੱਈਆ ਕਰਵਾਈ ਗਈ। ਹਸਪਤਾਲ ਦੇ ਸੂਚਨਾ ਅਧਿਕਾਰੀ ਨੇ ਦੱਸਿਆ ਕਿ ਇਨ੍ਹਾਂ ਕੁੱਤੇ ਦੇ ਕੱਟੇ ਹੋਏ ਮਰੀਜ਼ਾਂ ਨੂੰ ਜ਼ਰੂਰੀ ਉਪਚਾਰ ਤੇ ਟੀਕਾਕਰਨ ਦਿੱਤਾ ਗਿਆ ਸੀ। ਰੋਹਿਤ ਸੱਭਰਵਾਲ ਨੇ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੇ ਖਤਰੇ ਨੂੰ ਲੈ ਕੇ ਮਨੁੱਖੀ ਅਧਿਕਾਰ ਕਮਿਸ਼ਨ ਸਾਹਮਣੇ ਵੀ ਇਹ ਮਾਮਲਾ ਦਾਇਰ ਕੀਤਾ ਸੀ। ਆਰਟੀਆਈ ਐਕਟਿਵਿਸਟ ਨੇ ਇਲਜ਼ਾਮ ਲਗਾਇਆ ਸੀ ਕਿ ਨਗਰ ਨਿਗਮ ਅਵਾਰਾ ਕੁੱਤਿਆਂ ਦੇ ਕੱਟਣ ਦੇ ਮਾਮਲਿਆਂ ਦੀ ਵੱਧਦੀ ਗਿਣਤੀ ਨੂੰ ਰੋਕਣ ਵਿੱਚ ਅਸਫਲ ਰਿਹਾ। ਇੱਥੋਂ ਤੱਕ ਕਿ ਸਰਾਭਾ ਨਗਰ ਵਿਖੇ ਇੱਕ 5 ਸਾਲ ਦੀ ਬੱਚੀ ਦੀ Rabies ਕਾਰਨ ਹੋਈ ਮੌਤ ਨੂੰ ਵੀ ਨਗਰ ਨਿਗਮ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਦੂਜੇ ਪਾਸੇ ਨਗਰ ਨਿਗਮ ਨੇ ਕਮਿਸ਼ਨ ਸਾਹਮਣੇ ਜਵਾਬ ਦਿੰਦੇ ਦਾਅਵਾ ਕੀਤਾ ਸੀ ਕਿ ਕੋਈ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਹੋਈ ਹੈ, ਕਿਉਂਕਿ ਕੁੱਤਿਆਂ ਦੀ ਨਸਬੰਦੀ ਲਈ ਸਾਰੇ ਜ਼ਰੂਰੀ ਉਪਾਅ ਕੀਤੇ ਗਏ ਨੇ।
ਸਾਡੇ ਵੱਲੋਂ ਇੱਕ ਕੰਪਲੇਂਟ ਕੀਤੀ ਗਈ ਸੀ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ। ਇੱਕ ਬੱਚਾ ਸੀ ਛੋਟਾ 6 ਸਾਲ ਦਾ, ਉਹਨੂੰ ਜਿਹੜਾ ਆ ਗਲੀ ਦੇ ਅਵਾਰਾ ਕੁੱਤੇ ਨੇ ਕੱਟ ਲਿਆ ਸੀ, ਤਾਂ ਉਹ Rabies ਦੇ ਕਰਕੇ ਉਹਦੀ ਡੈਥ ਹੋ ਗਈ। ਮਾਮਲਾ ਜਦੋਂ ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਪਹੁੰਚਿਆ ਤਾਂ ਨਗਰ ਨਿਗਮ ਨੇ ਵੀ ਆਪਣਾ ਰਿਪਲਾਈ ਫਾਈਲ ਕੀਤਾ। ਨਗਰ ਨਿਗਮ ਦਾ ਜਿਹੜਾ ਰਿਪਲਾਈ ਸੀਗਾ, ਉਹ ਇਹਨਾਂ ਨੇ ਰਿਪਲਾਈ ਕੁਛ ਇਸ ਤਰੀਕੇ ਨਾਲ ਫਾਈਲ ਕੀਤਾ ਵੀ ਲੁਧਿਆਣੇ ਦੇ ਵਿੱਚ ਤਾਂ ਸ਼ਾਇਦ ਕੋਈ ਅਵਾਰਾ ਕੁੱਤਿਆਂ ਦੀ ਜਿਹੜੀ ਸਮੱਸਿਆ ਹੈ ਹੀ ਨਹੀਂ, ਜਾਂ ਉਹ ਬੱਚੇ ਦੀ ਡੈਥ ਕਿਸੇ ਹੋਰ ਰੀਜ਼ਨ ਕਰਕੇ ਹੋਈ ਹੋਵੇ। ਤਾਂ ਸਾਡੇ ਵੱਲੋਂ Civil hospital ਦੇ ਵਿੱਚ ਇੱਕ RTI ਪਾ ਕੇ ਪੁੱਛਿਆ ਗਿਆ ਸੀ ਕਿ 1 ਸਾਲ 3 ਮਹੀਨੇ ਦੇ ਵਿੱਚ ਟੋਟਲ ਕਿੰਨੇ ਲੋਕਾਂ ਨੂੰ ਜਿਹੜਾ ਹੈ ਲੁਧਿਆਣੇ ਦੇ ਵਿੱਚ ਅਵਾਰਾ ਕੁੱਤਿਆਂ ਵੱਲੋਂ ਕੱਟਿਆ ਗਿਆ, ਜਿਨ੍ਹਾਂ ਦੀ ਵੈਕਸੀਨੇਸ਼ਨ ਜਿਹੜੀ ਹੈ ਉਹ Civil hospital ਵੱਲੋਂ ਕੀਤੀ ਗਈ ਆ। ਤਾਂ Civil hospital ਵੱਲੋਂ ਸਾਨੂੰ ਇੱਕ ਰਿਪਲਾਈ ਮਿਲਿਆ ਹੈ ਕਿ 7600 ਤੋਂ ਵੀ ਜ਼ਿਆਦਾ ਜਿਹੜੇ ਬੰਦੇ ਨੇ, ਉਹਨਾਂ ਨੂੰ 15 ਮਹੀਨੇ ਦੇ ਵਿੱਚ ਅਵਾਰਾ ਕੁੱਤਿਆਂ ਵੱਲੋਂ ਕੱਟਿਆ ਗਿਆ, ਜਿਨ੍ਹਾਂ ਦੀ ਵੈਕਸੀਨੇਸ਼ਨ ਜਿਹੜੀ ਹੈ ਉਹ Civil hospital ਵੱਲੋਂ ਕੀਤੀ ਗਈ ਹੈ। ਲੁਧਿਆਣੇ ਦੇ ਵਿੱਚ ਅਵਾਰਾ ਕੁੱਤਿਆਂ ਦੀ ਬਹੁਤ ਜ਼ਿਆਦਾ ਸਮੱਸਿਆ ਆ। ਇਹ ਉਹ ਆંકੜਾ ਆ ਜਿਹੜੇ ਲੋਕ Civil hospital ਗਏ ਨੇ 7600 ਬੰਦੇ, ਲੇਕਿਨ ਬਹੁਤ ਸਾਰੇ ਬੰਦੇ ਨੇ ਜਿਹੜੇ ਉਹ Civil hospital ਨਹੀਂ ਜਾਂਦੇ ਜਾਂ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾ ਲੈਂਦੇ ਆ। ਤਾਂ ਇਹ ਜਿਹੜਾ ਆંકੜਾ ਮੇਰੇ ਹਿਸਾਬ ਦੇ ਨਾਲ ਜਿਹੜਾ ਹੈ 20-22 ਹਜ਼ਾਰ ਤੋਂ ਵੀ ਜ਼ਿਆਦਾ ਦਾ ਆંਕੜਾ ਹੋਣਾ ਚਾਹੀਦਾ ਆ। ਤਾਂ ਨਗਰ ਨਿਗਮ ਵੱਲੋਂ ਜਿਹੜੇ ਅਵਾਰਾ ਕੁੱਤੇ ਆ, ਇਹਨਾਂ ਦੇ ਉੱਤੇ ਠੱਲ੍ਹ ਪਾਉਣ ਦੇ ਲਈ ਜਾਂ ਇਹਨਾਂ ਦੇ ਉੱਤੇ ਕੰਟਰੋਲ ਕਰਨ ਦੇ ਲਈ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਔਰ ਲੋਕਾਂ ਦੀ ਜਿਹੜੀ ਲਾਈਫ ਐਂਡ ਲਿਬਰਟੀ ਜਿਹੜੀ ਹੈਗੀ ਆ, ਉਹ ਬਿਲਕੁਲ ਇੰਡੇਂਜਰ ਇਸ ਕਰਕੇ ਹੈ ਕਿ ਇਹਨਾਂ ਦੇ ਕੱਟਣ ਦੇ ਨਾਲ Rabies ਹੋ ਜਾਂਦੀ ਆ ਔਰ ਉਸ ਭੈੜੀ ਬਿਮਾਰੀ ਦੇ ਨਾਲ ਬੰਦੇ ਦੀ ਮੌਤ ਵੀ ਹੋ ਸਕਦੀ ਆ। ਤਾਂ ਉੱਚ ਅਧਿਕਾਰੀਆਂ ਨੂੰ ਚਾਹੀਦਾ ਹੈ ਕਿ ਇਸ ਮਾਮਲੇ ਦੇ ਉੱਤੇ ਗੰਭੀਰਤਾ ਦੇ ਨਾਲ ਧਿਆਨ ਦੇਣ।
ਤੁਹਾਨੂੰ ਦੱਸ ਦਈਏ ਕਿ Ludhiana ਵਿੱਚ ਹਰ ਡੇਢ ਘੰਟੇ ਅੰਦਰ ਇੱਕ ਬੰਦਾ ਅਵਾਰਾ ਕੁੱਤਿਆਂ ਵੱਲੋਂ ਕੱਟਣ ਦਾ ਸ਼ਿਕਾਰ ਹੁੰਦਾ ਹੈ। ਉੱਥੇ ਹੀ ਸ਼ਹਿਰ ਵਾਸੀਆਂ ਦਾ ਇਸ ਸੰਬੰਧੀ ਕੀ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਮੈਂ ਬਸ ਇਹੀ ਸਰਕਾਰ ਤੇ ਦਰਖਾਸਤ ਕਰਾਂਗਾ, ਕਾਰਪੋਰੇਸ਼ਨ ਵਾਲੇ ਤਾਂ ਬਹੁਤ ਕਰਦੀ ਆ ਅਵਾਰਾ ਕੁੱਤਿਆਂ ਦੀ, ਤੇ ਜਗ੍ਹਾ ਜਗ੍ਹਾ ਤੁਸੀਂ ਦੇਖਿਆ ਆਏਗੀ ਕੋਈ ਨਾ ਕੋਈ ਕੁੱਤੇ, ਗਰਮੀਆਂ ਆ ਗਈਆਂ, ਹਲਕੇ ਜਾਂਦੇ ਨੇ ਤੇ ਆਮ ਲੋਕਾਂ ਨੂੰ ਵੱਢਦੇ ਨੇ। ਤੇ ਬਸ ਇਹੀ ਦਰਖਾਸਤ ਕਰਦਾ ਕਾਰਪੋਰੇਸ਼ਨ ਨੂੰ ਕਿ ਕੁੱਤੇ ਵੱਲ ਥੋੜ੍ਹਾ ਧਿਆਨ ਦੇਵੇ। ਕਹਿ ਤਾਂ ਦਿੰਦੇ ਨੇ, ਬਟ ਕੋਈ ਨਸਬੰਦੀ ਕਰਕੇ ਵਾਪਸ ਇੱਥੇ ਹੀ ਛੱਡ ਦਿੰਦੇ ਨੇ, ਤਾਂ ਫਿਰ ਕੋਈ ਨਾ ਕੋਈ ਜਦੋਂ ਗਰਮੀ 'ਚ ਆਉਂਦੀ ਆ, ਕੁੱਤੇ ਹਲਕੇ ਜਾਂਦੇ ਨੇ ਤੇ ਕੇ ਬੰਦਿਆਂ ਨੂੰ ਵੱਢਦੇ ਨੇ।
ਸ਼ਹਿਰ ਵਿੱਚ ਅਵਾਰਾ ਕੁੱਤਿਆਂ ਨੇ ਆਮ ਲੋਕਾਂ ਦਾ ਜਿਊਣਾ ਮੁਸ਼ਕਲ ਕਰ ਰੱਖਿਆ ਹੈ ਤੇ ਉਸ ਉੱਪਰੋਂ ਨਗਰ ਨਿਗਮ ਦਾ ਇਹੋ ਜਿਹਾ ਢਿੱਲਾ ਮੱਠਾ ਰਵੱਈਆ ਸਾਫ਼ ਤੌਰ ਤੇ ਦਰਸਾਉਂਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਵੀ ਲੋਕਾਂ ਨੂੰ ਅਵਾਰਾ ਕੁੱਤਿਆਂ ਦੀ ਸਮੱਸਿਆ ਤੋਂ ਛੇਤੀ ਨਿਜਾਤ ਮਿਲਦੀ ਨਜ਼ਰ ਨਹੀਂ ਆਉਂਦੀ। Ludhiana ਤੋਂ ਕੈਮਰਾਮੈਨ ਰੋਹਿਤ ਦੇ ਨਾਲ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।